ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਭਾਰ ਦੀ ਦਵਾਈ। ਜਿਵੇਂ ਕਿ ਆਪਾਂ ਨੂੰ ਪਤਾ ਹੁਣ ਅੱਗੇ ਗਰਮੀ ਦੀ ਰੁੱਤ ਆ ਗਈ ਹੈ, ਤਾਂ ਕਈ ਵਾਰ ਕੀ ਹੁੰਦਾ, ਭਾਰ ਦੀ ਦਵਾਈ ਹੁੰਦੀ ਹੈ ਜਿਹੜੀ ਉਹ ਗਰਮ ਹੁੰਦੀ ਹੈ, ਤੇ ਆਪਣੇ ਮਨ ਦੇ ਵਿੱਚ ਇਹ ਆ ਜਾਂਦਾ ਵੀ ਆਪਾਂ ਭਾਰ ਦੀ ਦਵਾਈ ਤਾਂ ਠੀਕ ਆ ਦੇ ਦਿੰਨੇ ਆ, ਤੇ ਵੀ ਇਹਦੇ ਨਾਲ ਪਸ਼ੂ ਦੁੱਧ ਘਟ ਜਾਊਗਾ। ਤੇ ਜਿਹੜਾ ਆਪਾਂ ਅੱਜ ਨੁਕਤਾ ਲੈ ਕੇ ਆਏ ਆ, ਇਹ ਨੁਕਤਾ ਗਰਮੀ ਦੀ ਰੁੱਤ ਵਾਸਤੇ ਆ, ਤੇ ਇਹ ਨੁਕਤਾ ਵਰਤਣ ਦੇ ਨਾਲ ਆਪਣਾ ਪਸ਼ੂ ਆ ਜਿਹੜਾ ਉਹ ਦੁੱਧ ਨਹੀਂ ਘਟਦਾ। ਵੀਡੀਓ ਨੂੰ ਅੰਤ ਤੱਕ ਬਿਨਾਂ ਅੱਗੇ ਲੰਘਾਏ ਦੇਖਿਓ ਤਾਂ ਜੋ ਨੁਕਤਾ ਚੰਗੀ ਤਰ੍ਹਾਂ ਸਮਝ ਆ ਸਕੇ। ਇੱਕ ਨਾ ਮੈਂ ਲਾਸਟ ਤੇ ਸਕਰੀਨ ਦੇ ਉੱਪਰ ਨਾ ਲਾ ਦੂੰਗਾ ਆਪਣੇ ਲਿੰਕ ਵੀਡੀਓ ਦੇ, ਪਹਿਲਾਂ ਵੀ ਆਪਣੀਆਂ ਭਾਰ ਵਾਲੀਆਂ ਜਿਹੜੀਆਂ ਵੀਡੀਓ ਹੈ ਉਹ ਪਾਈਆਂ ਹੋਈਆਂ ਹੈਗੀਆਂ, ਤੇ ਤੁਸੀਂ ਉਹ ਵੀ ਦੇਖ ਸਕਦੇ ਹੋ। ਤੇ ਕਈ ਵਾਰ ਕੀ ਹੁੰਦਾ ਵੀ ਹਰ ਇੱਕ ਦਵਾਈ ਹੈ ਨਾ ਹਰ ਇੱਕ ਪਸ਼ੂ ਦੇ ਲਈ ਨਹੀਂ ਸਹੀ ਬਹਿੰਦੀ। ਕਈ ਵਾਰ ਕੀ ਹੁੰਦਾ ਵੀ ਆਪਣੀ ਜਿਹੜੀ ਅੱਜ ਦਵਾਈ ਦੱਸ ਰਹੇ ਆ, ਹੋ ਸਕਦਾ ਇਹਦੇ ਨਾਲ ਕਿਸੇ ਨੂੰ ਫਰਕ ਨਾ ਪਵੇ ਹਨਾ, ਤੇ ਜਿਹੜੀਆਂ ਪਹਿਲਾਂ ਦੱਸੀਆਂ ਹੋਈਆਂ ਦਵਾਈਆਂ ਤਾਂ ਹੋ ਸਕਦਾ ਉਹਨਾਂ ਨਾਲ ਫਰਕ ਪੈ ਜੇ ਹਨਾ। ਤੇ ਇਹ ਵੀ ਹੋ ਸਕਦਾ ਵੀ ਕਿਸੇ ਨੂੰ ਉਹ ਦਵਾਈਆਂ ਨਾਲ ਨਾ ਫਰਕ ਪਿਆ ਹੋਵੇ, ਤਾਂ ਤੁਸੀਂ ਅੱਜ ਵਾਲਾ ਆਪਣਾ ਨੁਕਤਾ ਅਪਣਾ ਕੇ ਤੇ ਹੋ ਸਕਦਾ ਇਹਦੇ ਨਾਲ ਫਰਕ ਪੈ ਜੇ ਹਨਾ। ਤੇ ਤਾਂ ਕਰਕੇ ਵੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਆਪਾਂ ਐਂਡ ਤੇ ਉਹ ਵੀਡੀਓ ਦੇ ਲਿੰਕ ਵੀ ਲਾਵਾਂਗੇ, ਤੇ ਅੱਜ ਵਾਲੀ ਵੀਡੀਓ ਵੀ ਤੁਸੀਂ ਗੌਰ ਦੇ ਨਾਲ ਸਾਰੀ ਸੁਣ ਲਿਓ। ਕੀ ਕੀ ਸਮਾਨ ਲੈਣਾ ਹੈ, ਪੈਨ ਕਾਪੀ ਨੇੜੇ ਕਰ ਲਓ, ਲਿਖਣਾ ਸੌਖਾ ਹੈ ਨਾ, ਯਾਦ ਕਈ ਵਾਰ ਨਹੀਂ ਵੀ ਰਹਿੰਦਾ, ਤਾਂ ਉਸ ਦੇ ਲਈ ਆਪਾਂ ਲਿਖ ਸਕਦੇ ਹਾਂ। ਕੀ ਕੀ ਸਮਾਨ ਲੈਣਾ ਹੈਗਾ? ਸਮੁੰਦਰ ਝੱਗ ਪੰਜਾਹ ਗ੍ਰਾਮ, ਮੋਚ ਰਸ ਪੰਜਾਹ ਗ੍ਰਾਮ, ਕਤੀਰਾ ਗੂੰਦ ਪੰਜਾਹ ਗ੍ਰਾਮ ਤੇ ਤਾਗਾ ਮਿਸ਼ਰੀ ਦੋ ਸੌ ਗ੍ਰਾਮ। ਇਹਨਾਂ ਸਾਰੀਆਂ ਚੀਜ਼ਾਂ ਨੂੰ ਪਾਣੀ ਦੇ ਵਿੱਚ ਆਪਾਂ ਭਿਉਂ ਕੇ ਰੱਖ ਦੇਣਾ, ਬਾਹਰ ਨਿਰਾਲੀ ਰੱਖ ਦੇਣੀ ਭਿਉਂ ਕੇ ਇਹਨਾਂ ਸਾਰਾ ਸਮਾਨ ਨੂੰ। ਕੱਚੇ ਜਿਵੇਂ ਕੱਚਾ ਕੋਰਾ ਕੁੱਜਾ ਹੁੰਦਾ, ਉਹ ਕੱਚਾ ਕੁੱਜਾ ਕਹਿੰਦੇ, ਕੋਰਾ ਕੁੱਜਾ ਕਹਿ ਸਕਦੇ ਆਪਾਂ, ਉਹਦੇ ਵਿੱਚ ਭਿਉਂ ਕੇ ਸਾਰੀ ਰਾਤ ਆਪਾਂ ਰੱਖ ਦੇਣਾ ਸਮਾਨ ਸਾਰਾ। ਤੇ ਪਸ਼ੂ ਨੂੰ ਕੀ ਕਰਨਾ, ਪਸ਼ੂ ਨੂੰ ਜਦੋਂ ਆਪਾਂ ਇਹ ਸਮਾਨ ਭਿਉਂਤਾ ਤੇ ਪਸ਼ੂ ਨੂੰ ਵੀ ਆਪਾਂ ਖੁਰਨੀ ਤੋਂ ਪਾਸੇ ਜਾਂ ਬੰਨ੍ਹ ਲੈ ਸਕਦੇ ਹਾਂ, ਜਾਂ ਖੁਰਨੀ ਮੂਹਰੋਂ ਵਿਹਲੀ ਕਰਦੇ ਹੋ ਨਾ ਵੀ ਆਪਾਂ ਦਵਾਈ ਦਾ ਹੁੰਦਾ ਵੀ ਆਪਾਂ ਖਾਲੀ ਪੇਟ ਦਵਾਈ ਦੇਣੀ ਆ। ਸੁਬਾਹ ਜਦੋਂ ਛੇ ਸੱਤ ਘੰਟੇ ਰਾਤ ਨੂੰ ਹੋ ਗਏ ਭਿਉਂਤੀ ਨੂੰ ਸਾਰੇ ਸਮਾਨ ਨੂੰ, ਤਾਂ ਸੁਬਾਹ ਆਪਾਂ ਸਾਰੇ ਸਾਰਾ ਸਮਾਨ ਪਸ਼ੂ ਨੂੰ ਖਾਲੀ ਪੇਟ ਦੇਣਾ।
ਇੱਕ ਵਾਰੀ ਸਮਾਨ ਮੈਂ ਦੁਬਾਰਾ ਫੇਰ ਨੋਟ ਕਰਾ ਦਿੰਦਾ। ਕਈ ਵੀਰ, ਕਈ ਬਜ਼ੁਰਗ ਦੇਖਣ ਵਾਲੇ ਜਿਨ੍ਹਾਂ ਨੂੰ ਬੈਕ ਕਰਕੇ ਨਹੀਂ ਦੇਖਣਾ ਆਉਂਦਾ ਹਨਾ, ਤਾਂ ਉਹ ਕਈ ਵਾਰੀ ਫੋਨ ਕਾਲ ਕਰਕੇ ਮੈਨੂੰ ਪੁੱਛਦੇ ਆ, ਬਈ ਯਾਰ ਵੀ ਇੱਕ ਵਾਰੀ ਦੇਖ ਤਾਂ ਅਸੀਂ ਲਿਆ, ਸਾਨੂੰ ਦੁਬਾਰਾ ਦੇਖਣਾ ਨਹੀਂ ਆਇਆਗਾ ਤੇ ਸਾਨੂੰ ਲਿਖਾ ਦੇ ਹਨਾ। ਤਾਂ ਉਹਨਾਂ ਵਾਸਤੇ ਮੈਂ ਦੁਬਾਰਾ ਫੇਰ ਲਿਖਾਉਣਾ। ਸਮੁੰਦਰ ਝੱਗ ਪੰਜਾਹ ਗ੍ਰਾਮ, ਮੋਚ ਰਸ ਪੰਜਾਹ ਗ੍ਰਾਮ, ਤਾਗਾ ਮਿਸ਼ਰੀ ਦੋ ਸੌ ਗ੍ਰਾਮ, ਕਤੀਰਾ ਗੂੰਦ ਪੰਜਾਹ ਗ੍ਰਾਮ। ਇਹ ਸਾਰੇ ਸਮਾਨ ਨੂੰ ਕੋਰੇ ਕੁੱਜੇ ਦੇ ਵਿੱਚ ਰਾਤ ਨੂੰ ਭਿਉਂ ਕੇ ਰੱਖਣਾ ਤੇ ਸਵੇਰ ਆਪਣੇ ਪਸ਼ੂ ਨੂੰ ਖਾਲੀ ਪੇਟ ਦੇਣਾ। ਪਸ਼ੂ ਨੂੰ ਰਾਤ ਨੂੰ ਖੁਰਨੀ ਤੋਂ ਪਾਸੇ ਕਰ ਲਓ ਜਾਂ ਖੁਰਨੀ ਵਿਹਲੀ ਕਰ ਲਓ ਤੇ ਸਵੇਰ ਆਪਾਂ ਖਾਲੀ ਪੇਟ ਦੇਣਾ ਗਾ। ਇਸ ਨੁਕਤੇ ਦੇ ਨਾਲ ਆਪਣਾ ਪਸ਼ੂ ਠੀਕ ਵੀ ਹੋਊਗਾ ਤੇ ਆਪਣੇ ਪਸ਼ੂ ਦਾ ਦੁੱਧ ਦਾ ਵੀ ਕੋਈ ਫਰਕ ਨਹੀਂ ਪਊਗਾ, ਇਹ ਨਹੀਂ ਹੋਊਗਾ ਵੀ ਦੁੱਧ ਘਟੂਗਾ। ਤੇ ਮੈਂ ਇੱਕ ਦੁਬਾਰਾ ਫੇਰ ਇੱਕ ਦੱਸ ਦਿਆਂ ਵੀ ਇਹ ਜਿਹੜਾ ਨੁਕਤਾ ਹੈ, ਇਹ ਨੁਕਤਾ ਸਿਰਫ ਤੇ ਸਿਰਫ ਗਰਮੀ ਦੇ ਵਿੱਚ ਅਪਣਾਉਣ ਵਾਲਾ ਨੁਕਤਾ ਹੈ। ਇਹ ਨੁਕਤਾ ਆਪਾਂ ਸਿਆਲਾਂ ਦੇ ਵਿੱਚ ਨਹੀਂ ਅਪਣਾਉਣਾਗਾ। ਜਿਵੇਂ ਕਿ ਹੁਣ ਆਪਣੀ ਰੁੱਤ ਇਦੂ ਗਾਹਾਂ ਗਰਮੀ ਦੀ ਰੁੱਤ ਆ ਜਾਊਗੀ ਤੇ ਇਸ ਰੁੱਤ ਦੇ ਵਿੱਚ ਹੀ ਅਪਣਾਉਣਾ। ਇਹ ਗਰਮੀ ਦਾ ਨੁਕਤਾ ਹੈ ਭਾਰ ਦੇ ਲਈ, ਪਸ਼ੂ ਦੇ ਭਾਰ ਲਈ ਗਰਮੀ ਦਾ ਨੁਕਤਾ ਆਪਣਾ। ਇਹ ਨੁਕਤਾ ਕਿਵੇਂ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਆ ਕਰੋ ਤਾਂ ਜੋ ਕਿਸੇ ਲੋੜਵੰਦ ਪਸ਼ੂ ਪਾਲਕ ਦੇ ਕੋਲ ਆਪਣੀ ਵੀਡੀਓ ਪਹੁੰਚ ਸਕੇ ਤੇ ਆਪਣੇ ਪਸ਼ੂ ਪਾਲਕ ਜਿਹੜੇ ਵੀਰ ਭਰਾ ਉਹਨਾਂ ਦਾ ਭਲਾ ਹੋ ਸਕੇ। ਜੇ ਤੁਹਾਡੇ ਕੋਲ ਵੀ ਕੋਈ ਨੁਕਤਾ ਹੈ ਜਾਂ ਕੋਈ ਸਵਾਲ ਕਰਨਾ ਚਾਹੋ ਤਾਂ ਸਤੱਤਰ ਇੱਕ ਤਿਹੱਤਰ ਬਾਨਵੇਂ ਜ਼ੀਰੋ ਬਾਹਠ ਮੇਰਾ WhatsApp number ਹੈ, ਤੁਸੀਂ ਉਹ ਤੇ ਮੈਸੇਜ ਕਰ ਸਕਦੇ ਹੋ ਮੈਨੂੰ। ਜੇ ਕਿਸੇ ਨੇ ਕੋਈ ਗਾਂ, ਮੱਝ, ਕੋਈ ਜਾਨਵਰ ਵੇਚਣ ਦੀ ਵੀਡੀਓ ਬਣਵਾਉਣੀ ਹੈ ਜਾਂ ਕੋਈ ਚੰਗੇ ਜਾਨਵਰ ਰੱਖੇ ਆ ਉਹਨਾਂ ਦੀ ਮਸ਼ਹੂਰੀ ਕਰਵਾਉਣੀ ਹੈ ਤਾਂ ਤਾਂ ਵੀ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਸਤੱਤਰ ਇੱਕ ਤਿਹੱਤਰ ਬਾਨਵੇਂ ਜ਼ੀਰੋ ਬਾਹਠ ਇਸ ਤੇ ਮੈਸੇਜ ਕਰ ਸਕਦੇ ਹੋ। ਨੜਿਨਵੇਂ ਅੱਠ ਸਤਾਸੀ ਅਠਾਈ ਦੋ ਅਠਵੰਜਾ ਇਸ ਨੰਬਰ ਤੇ ਕਾਲ ਕਰ ਸਕਦੇ ਹੋ। ਜੇ ਬਾਈ ਚਾਂਸ ਕਾਲ ਨਾ ਚੱਕੀ ਜਾਵੇ ਤਾਂ ਜਿਹੜਾ ਪਹਿਲਾ ਨੰਬਰ ਦੱਸਿਆ ਉਹ ਤੇ ਤੁਸੀਂ WhatsApp ਤੇ ਮੈਸੇਜ ਛੱਡ ਸਕਦੇ ਹੋ। ਜੁੜੇ ਰਹੋ ਪੇਂਡੂ ਤੜਕਾ ਟੀਵੀ ਚੈਨਲ ਦੇ ਨਾਲ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਨਵੇਂ ਨੁਕਤੇ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।